ਜ਼ਰੂਰੀ ਨਹੀਂ ਹੁੰਦਾ ਕਿ ਦੁਸ਼ਮਣ ਬਾਹਰੋਂ ਹੀ ਆਉਣ, ਕਈ ਵਾਰ ਆਪਣੇ ਵੀ ਦੁਸ਼ਮਣ ਬਣ ਜਾਂਦੇ ਨੇ ਤੇ ਆਪਣੇ ਮਨ ਦੇ ਵਿੱਚ ਵੀ ਇਹ ਗੱਲ ਨਹੀਂ ਹੁੰਦੀ ਕਿ ਮੇਰਾ ਦੋਸਤ ਮੇਰਾ ਕੋਈ ਨੁਕਸਾਨ ਵੀ ਕਰ ਸਕਦਾ ਹੈ, ਕਿਉਂਕਿ ਉਹਨੇ ਆਪਣਾ ਵਿਸ਼ਵਾਸ ਇੰਨਾ ਬਣਾ ਲਿਆ ਹੁੰਦਾ ਕਿ ਆਪਣੇ ਚਿੱਤ ਦੇ ਵਿੱਚ ਵੀ ਉਹ ਗੱਲ ਨਹੀਂ ਆਉਂਦੀ ਤੇ ਆਪਾਂ ਉਹਨੂੰ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਦੱਸ ਦਿੰਦੇ ਹਾਂ, ਸਾਰਾ ਕੁਝ ਦੱਸ ਦਿੰਦੇ ਹਾਂ। ਇਸੇ ਗੱਲ ਦਾ ਫਾਇਦਾ ਲੈ ਕੇ ਬਾਅਦ ਦੇ ਵਿੱਚ ਉਹੀ ਇਨਸਾਨ ਆਪਣੇ ਤੇ ਅਜਿਹਾ ਵਾਰ ਕਰਦਾ ਕਿ ਆਪਾਂ ਨੂੰ ਸਮਝ ਨਹੀਂ ਆਉਂਦੀ ਕਿ ਆਪਣਾ ਇਹ ਨੁਕਸਾਨ ਕੀਤਾ ਕਿਹਨੇ ਹੈ ਤੇ ਆਪਾਂ ਆਪਣਾ ਦੁਸ਼ਮਣ ਬਾਹਰੋਂ ਲੱਭਦੇ ਫਿਰਦੇ ਹਾਂ ਤੇ ਆਪਣਾ ਦੁਸ਼ਮਣ ਤਾਂ ਨਾਲ ਹੀ ਹੁੰਦਾ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਮੈਂ ਤੁਹਾਨੂੰ ਦੋ ਖਾਸ ਚੀਜ਼ਾਂ ਦੱਸੂੰਗਾ ਜਿਹਦੇ ਨਾਲ ਦੁਸ਼ਮਣ ਚਾਹੇ ਕੋਈ ਵੀ ਹੋਵੇ ਉਹ ਤੁਹਾਡੇ ਸਾਹਮਣੇ ਆ ਜਾਏਗਾ ਤੇ ਤੁਸੀਂ ਕਹੋਗੇ ਕਿ ਇਹ ਕਦੀ ਮੈਂ ਸੋਚਿਆ ਵੀ ਨਹੀਂ ਸੀ ਕਿ ਇਦਾਂ ਹੋ ਜਾਏਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਦੋ ਦੋਸਤ ਹੁੰਦੇ ਨੇ, ਇੱਕ ਦਾ ਨਾਮ ਰਮਨ ਹੁੰਦਾ ਤੇ ਦੂਸਰੇ ਦਾ ਨਾਮ ਅਸ਼ੋਕ ਹੁੰਦਾ। ਵੈਸੇ ਤਾਂ ਦੋਵੇਂ ਹੀ ਆਪਸ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਵਰਤਦੇ ਸੀ, ਇੱਕ ਦੂਸਰੇ ਦੇ ਚੰਗੇ ਮਿੱਤਰ ਹੁੰਦੇ ਨੇ। ਰਮਨ ਆਪਣੀ ਜ਼ਿੰਦਗੀ ਵਿੱਚ ਬਹੁਤ ਕਾਮਯਾਬ ਹੋ ਰਿਹਾ ਸੀ। ਉਸਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਸੀ ਤੇ ਉਹ ਬਿਜ਼ਨਸ ਬਹੁਤ ਵਧੀਆ ਚੱਲ ਰਿਹਾ ਸੀ। ਉਸਦਾ ਇੱਕ ਗੋਦਾਮ ਸੀ ਜਿਹਦੇ ਵਿੱਚ ਉਹ ਸਬਜ਼ੀ ਲਿਆ ਕੇ ਵੇਚਦਾ ਸੀ ਤੇ ਅਸ਼ੋਕ ਨੂੰ ਇਹ ਸਾਰੀ ਗੱਲਬਾਤ ਪਤਾ ਸੀ। ਅਸ਼ੋਕ ਆਪਣੀ ਜ਼ਿੰਦਗੀ ਵਿੱਚ ਇੰਨਾ ਕਾਮਯਾਬ ਨਹੀਂ ਸੀ, ਇਸ ਕਰਕੇ ਅਸ਼ੋਕ ਰਮਨ ਤੇ ਬਹੁਤ ਲੱਗਦਾ ਸੀ, ਕਿਉਂਕਿ ਸਾਰੇ ਉਸ ਨੂੰ ਕਹਿੰਦੇ ਸੀ ਕਿ ਆਪਣੇ ਦੋਸਤ ਰਮਨ ਵਰਗਾ ਬਣ। ਰਮਨ ਉਸ ਨੂੰ ਕਹਿੰਦਾ ਵੀ ਸੀ ਕਿ ਮੈਂ ਤੇਰੀ ਮਦਦ ਕਰ ਦਿੰਨਾ, ਤੂੰ ਕੋਈ ਆਪਣਾ ਕੰਮ ਸ਼ੁਰੂ ਕਰ ਲੈ। ਪਰ ਅਸ਼ੋਕ ਚਾਹੁੰਦਾ ਸੀ ਕਿ ਮੈਨੂੰ ਬੈਠੇ ਨੂੰ ਹੀ ਪੈਸਾ ਮਿਲ ਜਾਵੇ, ਮੈਂ ਬੈਠਾ ਹੀ ਕਾਮਯਾਬ ਹੋ ਜਾਵਾਂ, ਪਰ ਬੈਠ ਕੇ ਕੋਈ ਵੀ ਕਾਮਯਾਬ ਨਹੀਂ ਹੁੰਦਾ। ਰਮਨ ਹਮੇਸ਼ਾ ਮਿਹਨਤ ਕਰਦਾ ਰਹਿੰਦਾ ਤੇ ਹੌਲੀ-ਹੌਲੀ ਉਸਨੇ ਬਹੁਤ ਵਧੀਆ ਮੁਕਾਮ ਹਾਸਲ ਕਰ ਲਿਆ, ਆਪਣਾ ਘਰ ਬਣਾ ਲਿਆ, ਆਪਣੇ ਵਧੀਆ ਪਰਿਵਾਰ ਨੂੰ ਪਾਲ ਰਿਹਾ ਸੀ। ਅਸ਼ੋਕ ਵਿਚਾਰਾ ਹਮੇਸ਼ਾ ਰੋਂਦਾ ਰਹਿੰਦਾ ਕਿਉਂਕਿ ਮਿਹਨਤ ਕਰਦਾ ਨਹੀਂ ਸੀ, ਪੈਸੇ ਕੋਲ ਹੁੰਦੇ ਨਹੀਂ ਸੀ। ਰਮਨ ਤੋਂ ਪੈਸੇ ਮੰਗ ਲੈਂਦਾ, ਉਹਦੀ ਮਦਦ ਮਿਲ ਜਾਂਦੀ ਤੇ ਇਸ ਦੇ ਨਾਲ ਉਹਦੀ ਜ਼ਿੰਦਗੀ ਚੱਲ ਰਹੀ ਸੀ। ਇੱਕ ਦਿਨ ਰਮਨ ਨੇ ਵੀ ਪੈਸਿਆਂ ਤੋਂ ਮਨਾ ਕਰ ਦਿੱਤਾ ਕਿਉਂਕਿ ਉਹ ਚਾਹੁੰਦਾ ਸੀ ਕਿ ਇਹ ਇਨਸਾਨ ਆਪਣੇ ਪੈਰਾਂ ਤੇ ਖੜਾ ਹੋਵੇ। ਇਹ ਗੱਲ ਅਸ਼ੋਕ ਨੂੰ ਵਧੀਆ ਨਹੀਂ ਲੱਗੀ। ਉਹ ਕਹਿੰਦਾ ਕਿ ਇਹਦੇ ਕੋਲ ਪੈਸੇ ਨੇ ਤੇ ਇਹ ਮੈਨੂੰ ਦੇਣਾ ਨਹੀਂ ਚਾਹੁੰਦਾ। ਤਾਂ ਅਸ਼ੋਕ ਕੀ ਕਰਦਾ ਕਿ ਆਪਣੇ ਕੁਝ ਦੋਸਤਾਂ ਨੂੰ ਨਾਲ ਲੈ ਕੇ ਉਸਦੇ ਗੋਦਾਮ ਦੇ ਵਿੱਚ ਚਲੇ ਜਾਂਦਾ ਹੈ ਤੇ ਉੱਥੇ ਜਾ ਕੇ ਅੱਗ ਲਾ ਦਿੰਦਾ ਹੈ ਤੇ ਉਹ ਅੱਗ ਹੌਲੀ-ਹੌਲੀ ਫੈਲ ਜਾਂਦੀ ਹੈ ਤੇ ਉਸ ਦੇ ਨਾਲ ਰਮਨ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਰਮਨ ਕਾਫੀ ਪਰੇਸ਼ਾਨ ਹੁੰਦਾ ਹੈ। ਜਦੋਂ ਉਸ ਨੂੰ ਇਹ ਗੱਲ ਪਤਾ ਚੱਲਦੀ ਹੈ ਕਿ ਮੇਰਾ ਕਾਫੀ ਨੁਕਸਾਨ ਹੋ ਗਿਆ ਤੇ ਹੁਣ ਉਹ ਜ਼ਿੰਦਗੀ ਵਿੱਚ ਪਿੱਛੇ ਜਾਣ ਲੱਗ ਜਾਂਦਾ ਹੈ ਕਿਉਂਕਿ ਉਸ ਦੀ ਜ਼ਿੰਦਗੀ ਵਿੱਚ ਉਹ ਨੁਕਸਾਨ ਬਹੁਤ ਵੱਡਾ ਸੀ। ਰਮਨ ਬਹੁਤ ਪਰੇਸ਼ਾਨ ਰਹਿਣ ਲੱਗਿਆ। ਉਸ ਦੇ ਘਰ ਵਾਲੇ ਉਸ ਨੂੰ ਸਮਝਾਉਂਦੇ ਨੇ ਕਿ ਪੁੱਤ ਫੇਰ ਕੀ ਹੋਇਆ ਜੇ ਨੁਕਸਾਨ ਹੋ ਗਿਆ, ਤੂੰ ਬਹੁਤ ਮਿਹਨਤ ਕਰਦਾ ਹੈ, ਤੂੰ ਕਾਮਯਾਬ ਫੇਰ ਹੋ ਜਾਏਗਾ। ਉਹ ਕਹਿੰਦਾ ਕਿ ਨਹੀਂ, ਕਾਮਯਾਬ ਹੋਣ ਵਾਸਤੇ ਮਿਹਨਤ ਚਾਹੀਦੀ ਹੈ ਤੇ ਮੇਰੀ ਮਿਹਨਤ ਤੇ ਕਿਸੇ ਨੇ ਪਾਣੀ ਫੇਰ ਦਿੱਤਾ। ਤੇ ਉਸੇ ਹੀ ਦਿਨ ਅਸ਼ੋਕ ਰਮਨ ਦੇ ਘਰ ਆਉਂਦਾ ਤੇ ਕਹਿੰਦਾ ਕੋਈ ਗੱਲ ਨਹੀਂ ਵੀਰ, ਸਭ ਕੁਝ ਠੀਕ ਹੋ ਜਾਏਗਾ। ਰਮਨ ਅਸ਼ੋਕ ਨੂੰ ਕਹਿੰਦਾ ਕਿ ਯਾਰ, ਤੂੰ ਮੇਰਾ ਸੱਚਾ ਦੋਸਤ ਹੈ, ਤੂੰ ਮੇਰੇ ਘਰ ਪਤਾ ਲੈਣ ਤਾਂ ਆਇਆ, ਬਾਕੀ ਕੋਈ ਆਇਆ ਵੀ ਨਹੀਂ। ਰਮਨ ਦੇ ਇਹ ਗੱਲ ਮਨ ਦੇ ਵਿੱਚ ਵੀ ਨਹੀਂ ਸੀ ਕਿ ਮੇਰਾ ਦੋਸਤ ਹੀ ਮੇਰਾ ਦੁਸ਼ਮਣ ਹੈ, ਕਿਉਂਕਿ ਉਸਨੇ ਆਪਣੀ ਯਾਰੀ ਦੀ ਪੱਟੀ ਉਸ ਦੀਆਂ ਅੱਖਾਂ ਤੇ ਬੰਨੀ ਹੋਈ ਸੀ। ਰਮਨ ਵਿਚਾਰਾ ਬਹੁਤ ਹੀ ਪਰੇਸ਼ਾਨ, ਨੁਕਸਾਨ ਕਾਫੀ ਹੋ ਗਿਆ। ਇੱਕ ਦਿਨ ਰਮਨ ਰਸਤੇ ਦੇ ਵਿੱਚ ਜਾ ਰਿਹਾ ਸੀ ਤੇ ਉਸ ਨੂੰ ਇੱਕ ਸਾਧੂ ਮਿਲਦਾ ਹੈ। ਸਾਧੂ ਕਹਿੰਦਾ, ਪੁੱਤਰਾ ਕੀ ਹੋਇਆ, ਕਾਫੀ ਪਰੇਸ਼ਾਨ ਲੱਗ ਰਿਹਾ? ਤਾਂ ਰਮਨ ਉਹਨੂੰ ਸਾਰੀ ਗੱਲ ਦੱਸਦਾ ਹੈ। ਤਾਂ ਸਾਧੂ ਕਹਿੰਦਾ, ਕੋਈ ਗੱਲ ਨਹੀਂ, ਤੈਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਤੇਰੇ ਨਾਲ ਇੰਨੀ ਮਾੜੀ ਕਿਹਨੇ ਕੀਤੀ ਹੈ, ਤੂੰ ਸਿਰਫ ਇਹ ਦੋ ਕੰਮ ਕਰਨੇ ਨੇ। ਸਾਧੂ ਉਸ ਨੂੰ ਇੱਕ ਨਾਰੀਅਲ ਦਿਖਾਉਂਦਾ ਹੈ ਤੇ ਉਹ ਰਮਨ ਨੂੰ ਨਾਰੀਅਲ ਦੇਖ ਕੇ ਕੁਝ ਸਮਝ ਨਹੀਂ ਆਉਂਦੀ। ਸਾਧੂ ਕਹਿੰਦਾ ਹੈ ਕਿ ਪੁੱਤ, ਇਹ ਨਾਰੀਅਲ ਦੀ ਤਰ੍ਹਾਂ ਬਣ, ਤੂੰ ਦੇਖ ਸਾਧੂ ਸੰਤ ਮਹਾਤਮਾ ਵੀ ਇਸ ਨਾਰੀਅਲ ਦੀ ਤਰ੍ਹਾਂ ਹੁੰਦੇ ਨੇ, ਬਾਹਰੋਂ ਸਖਤ ਹੁੰਦੇ ਨੇ ਪਰ ਅੰਦਰੋਂ ਬਹੁਤ ਹੀ ਠੰਡੇ ਤੇ ਨਰਮ ਹੁੰਦੇ ਨੇ। ਤੂੰ ਵੀ ਹੁਣ ਇਸੇ ਤਰ੍ਹਾਂ ਬਣ ਜਾ, ਬਾਹਰੋਂ ਸਖਤ ਤੇ ਅੰਦਰੋਂ ਨਰਮ। ਇਹਦੇ ਨਾਲ ਕੀ ਹੋਏਗਾ ਕਿ ਤੂੰ ਬਾਹਰਲੇ ਵਿਅਕਤੀਆਂ ਨੂੰ ਭੇਤ ਘੱਟ ਦੇਵੇਂਗਾ ਤੇ ਜੋ ਤੂੰ ਅੰਦਰੋਂ ਨਰਮ ਬਣਿਆ ਉਹਦੇ ਨਾਲ ਤੂੰ ਪਰਮਾਤਮਾ ਨਾਲ ਜੁੜ ਜਾਏਗਾ, ਆਪਣੇ ਪੀਰਾਂ ਮੁਰਸ਼ਿਦ ਦੇ ਨਾਲ ਜੁੜ ਜਾਏਗਾ ਤੇ ਤੂੰ ਰੱਬ ਦੀ ਇਬਾਦਤ ਕਰਨਾ ਸ਼ੁਰੂ ਕਰ ਦੇਂਗਾ ਤੇ ਰੱਬ ਵੀ ਤੈਨੂੰ ਕੋਈ ਨਾ ਕੋਈ ਰਸਤਾ ਦਿਖਾਏਗਾ। ਤੇਰੀ ਆਸ ਸਿਰਫ ਰੱਬ ਤੇ ਹੋਏਗੀ। ਤੇ ਉਸ ਨੂੰ ਗੱਲ ਸਮਝ ਲੱਗ ਜਾਂਦੀ ਹੈ। ਰਮਨ ਉਦਾਂ ਹੀ ਕਰਦਾ ਹੈ, ਆਪਣੇ ਰੱਬ ਨੂੰ ਯਾਦ ਕਰਦਾ ਹੈ ਤੇ ਬਾਹਰੋਂ ਬਿਲਕੁਲ ਕਠੋਰ ਬਣ ਜਾਂਦਾ ਹੈ ਤੇ ਅੰਦਰੋਂ ਬਹੁਤ ਹੀ ਜ਼ਿਆਦਾ ਨਰਮ। ਅੰਦਰੋਂ ਰੱਬ ਦਾ ਨਾਮ ਲੈਂਦਾ ਰਹਿੰਦਾ ਤੇ ਬਾਹਰੋਂ ਕਠੋਰ ਬਣ ਕੇ ਮਿਹਨਤ ਕਰਦਾ ਰਹਿੰਦਾ। ਹੌਲੀ ਹੌਲੀ ਉਸ ਦਾ ਕੰਮ ਫੇਰ ਚੱਲ ਪਿਆ। ਅਸ਼ੋਕ ਬਹੁਤ ਹੀ ਪਰੇਸ਼ਾਨ ਹੋਇਆ ਕਿ ਇਹਨੇ ਤਾਂ ਮਿਹਨਤ ਕਰਕੇ ਫੇਰ ਸਭ ਕੁਝ ਖੜਾ ਕਰ ਲਿਆ। ਰਮਨ ਮਿਹਨਤ ਕਰਦਾ ਤੇ ਆਪਣੇ ਰੱਬ ਨੂੰ ਯਾਦ ਕਰਦਾ ਤੇ ਇੱਕੋ ਗੱਲ ਕਹਿੰਦਾ, ਮੈਂ ਸਭ ਕੁਝ ਤੁਹਾਡੇ ਤੇ ਛੱਡਿਆ, ਤੁਸੀਂ ਜੋ ਕਰਨਾ ਹੈ ਕਰ ਦਿਓ। ਅਸ਼ੋਕ ਇਹ ਗੱਲ ਦੇਖ ਕੇ ਬਹੁਤ ਪਰੇਸ਼ਾਨ ਹੋਇਆ ਤੇ ਇੱਕ ਦਿਨ ਨਸ਼ਾ ਕਰ ਲੈਂਦਾ ਹੈ। ਨਸ਼ਾ ਕਰਕੇ ਉਹ ਰਮਨ ਕੋਲ ਆਉਂਦਾ ਹੈ ਤੇ ਆ ਕੇ ਕਹਿੰਦਾ, ਕੀ ਗੱਲ, ਤੂੰ ਮੈਨੂੰ ਨੀਵਾਂ ਦਿਖਾਉਣਾ ਚਾਹੁੰਦਾ? ਤੂੰ ਮੈਨੂੰ ਇਸੇ ਗੱਲ ਨੂੰ ਕਰਕੇ ਪਰੇਸ਼ਾਨ ਕਰਨਾ ਚਾਹੁੰਦਾ? ਰਮਨ ਉਸ ਨੂੰ ਕਹਿੰਦਾ ਕਿ ਕੀ ਗੱਲ ਹੋਈ, ਤੂੰ ਪਰੇਸ਼ਾਨ ਲੱਗ ਰਿਹਾ, ਤੂੰ ਨਸ਼ਾ ਵੀ ਕੀਤਾ ਹੋਇਆ, ਚੱਲ ਮੈਂ ਤੈਨੂੰ ਘਰੇ ਛੱਡ ਆਉਣਾ। ਤਾਂ ਅਸ਼ੋਕ ਕਹਿੰਦਾ, ਨਹੀਂ, ਘਰੇ ਮੈਂ ਨਹੀਂ ਜਾਣਾ, ਮੈਂ ਤੇਰੀ ਫੇਰ ਇਸ ਗੋਦਾਮ ਨੂੰ ਅੱਗ ਲਾਉਣੀ ਹੈ। ਜਦੋਂ ਰਮਨ ਨੂੰ ਇੰਨੀ ਗੱਲ ਪਤਾ ਲੱਗਦੀ ਹੈ ਕਿ ਮੇਰੇ ਦੋਸਤ ਅਸ਼ੋਕ ਨੇ ਹੀ ਇਹ ਸਭ ਕੁਝ ਕੀਤਾ ਸੀ, ਤਾਂ ਉਸ ਨੂੰ ਬਹੁਤ ਦੁੱਖ ਹੁੰਦਾ ਹੈ। ਉਹ ਕਹਿੰਦਾ ਕਿ ਓਨਾ ਦੁੱਖ ਮੈਨੂੰ ਗੋਦਾਮ ਨੂੰ ਅੱਗ ਲੱਗੀ ਤੇ ਨਹੀਂ ਹੋਇਆ ਜਿੰਨਾ ਦੁੱਖ ਅੱਜ ਹੋ ਰਿਹਾ ਕਿ ਮੇਰਾ ਆਪਣਾ ਦੋਸਤ ਇਹ ਸਭ ਕੁਝ ਕਰ ਸਕਦਾ ਹੈ। ਫਿਰ ਅਸ਼ੋਕ ਦਾ ਮਨ ਇਸ ਦੁਨੀਆ ਤੋਂ ਉੱਠ ਜਾਂਦਾ ਹੈ ਕਿ ਉਸ ਦਾ ਇੱਕੋ ਇੱਕ ਦੋਸਤ ਜੋ ਕਿ ਰਮਨ ਉਸ ਨੂੰ ਬਹੁਤ ਪਿਆਰ ਕਰਦਾ ਸੀ, ਸੱਚੇ ਦਿਲੋਂ ਆਪਣਾ ਦੋਸਤ ਮੰਨਦਾ ਸੀ, ਉਸ ਨੂੰ ਆਪਣਾ ਦੋਸਤ ਮੰਨਣੋਂ ਹਟ ਜਾਂਦਾ ਹੈ। ਰਮਨ ਵੀ ਹੁਣ ਕਿਸੇ ਤੇ ਯਕੀਨ ਨਹੀਂ ਕਰਦਾ ਸੀ। ਰਮਨ ਨੂੰ ਉਸ ਫਕੀਰ ਦੀ ਗੱਲ ਹਮੇਸ਼ਾ ਯਾਦ ਆਉਂਦੀ ਤੇ ਉਸਨੇ ਉਹ ਗੱਲ ਆਪਣੀ ਜ਼ਿੰਦਗੀ ਵਿੱਚ ਅਪਣਾ ਲਈ। ਉਹ ਨਾਰੀਅਲ ਦੀ ਤਰ੍ਹਾਂ ਬਣ ਗਿਆ, ਬਾਹਰੋਂ ਸਖਤ ਤੇ ਅੰਦਰੋਂ ਸਿਰਫ ਰੱਬ ਦਾ ਨਾਮ ਲੈਣ ਵਾਲਾ। ਹੌਲੀ ਹੌਲੀ ਰਮਨ ਹੋਰ ਕਾਮਯਾਬ ਹੋ ਗਿਆ ਤੇ ਹੁਣ ਉਹ ਆਪਣਾ ਭੇਤ ਕਿਸੇ ਨੂੰ ਨਹੀਂ ਦਿੰਦਾ, ਸਿਰਫ ਆਪਣੇ ਰੱਬ ਤੋਂ ਇਲਾਵਾ। ਇਸ ਕਹਾਣੀ ਤੋਂ ਆਪਾਂ ਨੂੰ ਦੋ ਖਾਸ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਸਭ ਤੋਂ ਪਹਿਲੀ ਚੀਜ਼, ਜਦੋਂ ਤੁਹਾਡਾ ਕੋਈ ਮਾੜਾ ਕਰ ਦੇਵੇ ਤਾਂ ਉਦੋਂ ਆਪਣੇ ਆਪ ਨੂੰ ਸੰਭਾਲ ਲਓ, ਬਾਹਰੋਂ ਸਖਤ ਬਣੋ ਤੇ ਅੰਦਰੋਂ ਰੱਬ ਦਾ ਨਾਮ ਲੈਂਦੇ ਰਹੋ, ਆਪਣੇ ਪੀਰ ਮੁਰਸ਼ਿਦ ਦੇ ਨਾਲ ਜੁੜੇ ਰਹੋ। ਜਦੋਂ ਇੱਦਾਂ ਕਰੋਗੇ ਤਾਂ ਪੀਰ ਮੁਰਸ਼ਿਦ ਆਪਣੇ ਆਪ ਕੋਈ ਰਾਹ ਦਿਖਾਉਣਗੇ ਤੇ ਆਪਾਂ ਨੂੰ ਉਸ ਇਨਸਾਨ ਬਾਰੇ ਸਭ ਕੁਝ ਪਤਾ ਚੱਲ ਜਾਏਗਾ ਜਿਹਨੇ ਆਪਣਾ ਮਾੜਾ ਕੀਤਾ ਹੋਇਆ। ਬਸ ਸ਼ਰਤ ਸਿਰਫ ਇਹ ਹੈ ਕਿ ਤੁਸੀਂ ਕਿਸੇ ਦਾ ਮਾੜਾ ਨਾ ਕਰਿਓ, ਕਿਉਂਕਿ ਜਦੋਂ ਆਪਾਂ ਕਿਸੇ ਦਾ ਮਾੜਾ ਕਰਕੇ ਆਪਣੇ ਪੀਰ ਮੁਰਸ਼ਿਦ ਕੋਲ ਜਾਂਦੇ ਹਾਂ ਤਾਂ ਉਦੋਂ ਪੀਰ ਮੁਰਸ਼ਿਦ ਵੀ ਕੁਝ ਨਹੀਂ ਕਰ ਸਕਦੇ। ਉਹ ਸਿਰਫ ਇੱਕ ਗੱਲ ਕਹਿੰਦੇ ਨੇ ਕਿ ਤੂੰ ਕਿਸੇ ਦਾ ਮਾੜਾ ਨਾ ਕਰੀਂ, ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।